ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੇਰੇ ਨਾਲ ਕਪੂਰਥਲੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਨਰਿੰਦਰ ਸਿੰਘ ਜੀ ਖੁਸਰੋਪੁਰ ਸਾਹਿਬ ਤੇ ਸੁਲਤਾਨਪੁਰ ਲੋਧੀ ਦੇ ਹਲਕੇ ਦੇ ਇੰਚਾਰਜ ਮੁਖਤਾਰ ਸਿੰਘ ਜੀ ਡਡਵਿੱਲੀ ਸਾਹਿਬ, ਜਿਨ੍ਹਾਂ ਦੇ ਯਤਨਾਂ ਸਦਕਾ ਮੈਂ ਇੱਥੇ ਹਲਕੇ ਦੇ ਵਿੱਚ ਪਹੁੰਚ ਕੇ ਲੋਕਾਂ ਦੇ ਰੂਬਰੂ ਹੋਇਆ। ਸੋ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਲੋਕ ਅੱਜ ਆਪਣੇ ਆਪ ਨੂੰ ਲੁੱਟਿਆ ਲੁੱਟਿਆ ਮਹਿਸੂਸ ਕਰਦੇ ਆ, ਉਹਨਾਂ ਲੋਕਾਂ ਨੇ ਆਸਾਂ ਲਾਈਆਂ ਸੀ ਰਵਾਇਤੀ ਪਾਰਟੀਆਂ ਤੋਂ ਕਿ ਸਾਨੂੰ ਰਵਾਇਤੀ ਪਾਰਟੀਆਂ ਨੇ ਅੱਜ ਤੱਕ ਨਾ ਹੈਲਥ ਦਾ ਪ੍ਰਬੰਧ ਕਰਕੇ ਦਿੱਤਾ ਹੈ, ਨਾ ਐਜੂਕੇਸ਼ਨ ਦਾ ਪ੍ਰਬੰਧ ਕਰਕੇ ਦਿੱਤਾ ਹੈ, ਤੇ ਜਿਹੜੀ ਸਾਡੀ ਨਸਲਾਂ ਤੇ ਫਸਲਾਂ ਦੀ ਦੁਰਦਸ਼ਾ ਹੋਈ ਹੈ, ਉਹ ਵੀ ਸਾਡੇ ਤੋਂ ਨਾ ਸਹਿਣਯੋਗ ਹੈ। ਸੋ ਅੱਜ ਉਹ ਬਹੁਤ ਪੰਜਾਬ ਦੇ ਤੇ ਇਸ ਪੰਥਕ ਹਲਕੇ ਦੇ ਲੋਕ ਜਿਹੜੇ ਆ ਨਿਰਾਸੇ ਹੋਏ ਬੈਠੇ ਆ ਤੇ ਉਹਨਾਂ ਦੀ ਆਸ ਹੈ ਕਿ ਅਸੀਂ ਹਿਰਖ ਦੇ ਮਾਰੇ ਨਰਕ ਨੂੰ ਗਏ ਆ, ਕਿਉਂਕਿ ਸਾਨੂੰ ਐ ਮਹਿਸੂਸ ਹੁੰਦਾ ਸੀ ਕਿ ਪੰਜਾਬ ਨੂੰ ਕੈਲੀਫੋਰਨੀਆ ਬਣਾ ਦੇਣਾ ਹੈ ਤੇ ਸਾਨੂੰ ਇੱਕ ਬਦਲ ਚਾਹੀਦਾ ਹੈ, ਤੇ ਉਹ ਅਸੀਂ ਬਦਲ ਦੇ ਬਹੁਤ ਆਪਣੀਆਂ ਵੋਟਾਂ ਜਿਹੜੀਆਂ ਪਾਤੀਆਂ। ਪਰ ਅੱਜ ਸਾਨੂੰ ਜਦੋਂ ਡਿਬਰੂਗੜ੍ਹ ਦੇ ਕਾਲੇ ਪਾਣੀ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਭੇਜ ਦਿੱਤਾ, ਜਦੋਂ ਬੰਦੀ ਸਿੰਘ ਵੀ ਨਹੀਂ ਛੱਡੇ ਗਏ, ਤੇ ਸਾਡੇ ਸਾਰੇ ਜ਼ੋਰ ਲਾਏ ਜਿਹੜੇ ਉਹ ਵਿਅਰਥ ਗਏ ਆ ਤੇ ਲੋਕ ਨਿਰਾਸ਼ ਬੈਠੇ ਆ। ਤੇ ਉਹਨਾਂ ਨੇ ਫਿਰ ਆਪਣੀ ਜਿਹੜੀ ਪੁਰਖਿਆਂ ਦੀ ਪਾਰਟੀ ਹੈ, ਜਿਹੜੀ ਅਕਾਲ ਤਖਤ ਸਾਹਿਬ ਤੋਂ ਪੈਦਾ ਹੋਈ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹਨੂੰ ਰਿਪਰੈਜ਼ੈਂਟ ਕਰਦੇ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਤੇ ਉਹਨਾਂ ਨੇ ਉਹਦੇ ਤੇ ਵਿਸ਼ਵਾਸ ਜਤਾਉਂਦਿਆਂ ਹੋਇਆਂ ਅੱਜ ਸਾਨੂੰ ਹੁੰਗਾਰਾ ਭਰਿਆ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਸਾਨੂੰ ਇਸ ਚੀਜ਼ ਨੂੰ ਬੂਰ ਪਊਗਾ ਤੇ ਇੱਥੋਂ ਇਹ ਜਿੱਤ ਦਿਵਾਉਣਗੇ ਲੋਕ ਸਾਨੂੰ। ਦੇਖੋ ਜੀ, 99 ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਫਾਂਸੀ ਦਾ ਰੱਸਾ ਲਾ ਕੇ ਤਰਨਤਾਰਨ ਹਲਕੇ ਤੋਂ ਜਿੱਤ ਦਿੱਤੀ ਸੀ ਇਹਨਾਂ ਲੋਕਾਂ ਨੇ, ਤੇ ਉਦੋਂ ਇਹਨਾਂ ਨੇ ਕਿਹਾ ਸੀ ਕਿ ਤੁਸੀਂ ਹੁਣ ਜਿਹੜੀ ਸਾਨੂੰ ਚਿੱਟੀ ਚਾਦਰ ਤੁਹਾਨੂੰ ਦਿੱਤੀ, ਇਹਨੂੰ ਦਾਗ ਨਾ ਲਾਇਓ। ਤੇ ਮਾਨ ਸਾਹਿਬ ਨੇ, ਸਾਡੇ ਲੋਕ ਤਾਂ ਭਾਵੇਂ ਥਾਲੀ ਦੇ ਬੈਂਗਣ ਬਣ ਗਏ, ਪਰ ਮਾਨ ਸਾਹਿਬ ਨੇ ਆਪਣੀ ਗੱਲ ਤੋਂ ਪਿੱਛੇ ਨਹੀਂ ਹਟੇ। ਅੱਜ ਵੀ ਸਾਫ਼ ਸੁਥਰੀ ਜਿਹੜੀ ਉਹ ਪਾਰਟੀ ਨੂੰ ਬਚਾ ਕੇ ਰੱਖਿਆ ਹੈ, ਜਿਹੜੀ ਕਦੀ ਵੀ ਵਿਕੀ ਤੇ ਝੁਕੀ ਨਹੀਂ, ਜਿਹੜੀ ਨਿਰੋਲ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੀ ਹੈ। ਸੋ ਜਿਹੜੀ ਪਾਰਟੀ ਦੇ ਵਿੱਚ ਜਿਸ ਤਰੀਕੇ ਨਾਲ ਸ਼ਬਦ ਵਰਤੇ ਜਾਂਦੇ ਆ ਕਿ ਕੋਈ ਜਾਤੀ ਸੂਚਕ ਸ਼ਬਦ ਵਰਤੇ ਜਾਂਦੇ ਆ ਵਿਰੋਧੀ ਰਵਾਇਤੀ ਪਾਰਟੀਆਂ ਵੱਲੋਂ, ਉਹਨਾਂ ਦਾ ਖੰਡਨ ਕਰਦੇ ਹੋਏ ਅਸੀਂ ਇਹ ਗੱਲ ਕਹਿੰਦੇ ਆ ਕਿ ਜਿਹੜੀ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੀ ਹੈ ਸਾਡੀ ਪਾਰਟੀ, ਉਹਦੇ ਵਿੱਚ ਕੋਈ ਐਸਸੀ ਬੀਸੀ ਵਿੰਗ ਨਹੀਂ ਹੈਗਾ। ਇਹ ਇੱਕ ਖੇਤਰੀ ਪਾਰਟੀ ਹੋਣ ਦਾ ਸਾਡਾ ਇੱਕ ਦਾਅਵਾ ਹੈ। ਸੋ ਦੂਜੀਆਂ ਪਾਰਟੀਆਂ ਨੂੰ ਇਹਦੇ ਬਰਾਬਰ ਨਹੀਂ ਵੇਖਣਾ ਚਾਹੀਦਾ। ਇਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੈਦਾ ਹੋਈ ਹੈ। ਸੋ ਇਹ ਇੱਕ ਆਪਣੇ ਪੰਥ ਤੇ ਪੰਜਾਬ ਨੂੰ ਬਚਾਉਣ ਵਾਸਤੇ ਪਾਰਟੀ ਜਿਹੜੀ ਆ, ਦਿੱਲੀ ਦੀ ਹਕੂਮਤ ਨਾਲ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੰਦੀ ਹੈ ਡਟ ਕੇ, ਜਿਹਦੇ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਵਾਲੀ ਗੱਲ ਕਹੀਏ ਤੇ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੀ ਹੈ। ਸੋ ਜਿਹੜੇ ਸਾਡੇ ਟੇਢੇ ਢੰਗ ਨਾਲ ਨੌਜਵਾਨ ਸ਼ਹੀਦ ਕੀਤੇ ਗਏ ਆ, ਉਹਨਾਂ ਦੀ ਗੱਲ ਵੀ ਜੇ ਕਰੀਏ ਤਾਂ ਰਵਾਇਤੀ ਪਾਰਟੀ ਨੇ ਕਦੀ ਵੀ ਕਿਸੇ ਨੇ ਨਹੀਂ ਕੀਤੀ, ਸਾਡੀ ਪਾਰਟੀ ਨੇ ਕੀਤੀ ਹੈ। ਲੋਕ ਇਹਨੂੰ ਐਪਰੀਸ਼ੀਏਟ ਕਰਦੇ ਆ। ਤੇ ਮਾਨ ਸਾਹਿਬ ਨੂੰ ਸਾਡੇ 99 ਤੋਂ ਬਾਅਦ ਸੰਗਰੂਰ ਵਾਲਿਆਂ ਨੇ ਉਸ ਇਤਿਹਾਸ ਨੂੰ 99 'ਚ ਦੁਹਰਾਇਆ ਸੀ ਤੇ 99 ਦੇ ਵਿੱਚ ਇੱਕ ਲੇਖਾ ਜੋਖਾ ਹੋਇਆ ਸੀ ਕਿ ਕਿਹੜਾ ਪਾਰਲੀਮੈਂਟਰੀ ਮੈਂਬਰ ਹੈ ਜਿਹੜਾ ਸਭ ਤੋਂ ਵੱਧ ਗ੍ਰਾਂਟਾਂ ਲੈ ਕੇ ਤੇ ਸਭ ਤੋਂ ਵੱਧ ਸਾਫ਼ ਸੁਥਰੇ ਤਰੀਕੇ ਨਾਲ ਉਹਨਾਂ ਆਪਣੇ ਹਲਕੇ ਦਾ ਵਿਕਾਸ ਕੀਤਾ ਹੋਵੇ ਤੇ ਸਭ ਤੋਂ ਵੱਧ ਪਾਰਲੀਮੈਂਟ ਦੇ ਵਿੱਚ ਹਾਜ਼ਰੀ ਦਿੱਤੀ ਹੋਵੇ, ਤੇ ਸਿੱਖਾਂ ਦਾ ਲੀਡਰ ਪਹਿਲੇ ਨੰਬਰ ਤੇ ਆਇਆ ਸੀ ਤੇ ਉਦੋਂ ਵਰਲਡ ਦੇ ਵਿੱਚ ਸਿੱਖਾਂ ਦੀ ਪੱਗ ਉੱਚੀ ਹੋਈ ਸੀ। ਸੋ ਉਸੇ ਚੀਜ਼ ਨੂੰ ਲੈ ਕੇ ਕੜੀ ਦਰ ਕੜੀ ਸੰਗਰੂਰ ਵਾਲਿਆਂ ਨੇ ਫੇਰ ਕਈ ਦਿੱਲੀ ਦੀਆਂ ਪਾਰਟੀਆਂ ਨੂੰ ਪਲਟੀ ਮਾਰ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਅੱਗੇ ਲੈ ਕੇ ਆਂਦਾ ਤੇ 1.5 ਤੋਂ 1.75 ਸਾਲ ਦੇ ਵਿੱਚ ਜਿਹੜੇ ਉਹਨਾਂ ਨੇ ਕਾਰਜ ਕੀਤੇ ਆ, ਕਿੰਨੇ ਲੋਕਾਂ ਦਾ ਕੈਂਸਰ ਦਾ ਇਲਾਜ ਕਰਾਇਆ, ਕਿੰਨਿਆਂ ਦੇ ਗੁਰਦੇ, ਫੇਫੜੇ, ਗੋਡੇ ਤੇ ਬੱਤੀ ਦੇ ਕੰਮ ਤੇ ਰੇਲਾਂ ਜਿਹੜੀਆਂ ਮਾਝੇ ਤੇ ਮਾਲਵੇ ਨੂੰ ਜੋੜਦੀਆਂ, ਵੱਡੇ ਕੰਮ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਦੋ ਹੌਸਪੀਟਲ ਪਹਿਲਾਂ ਵੀ ਸੰਗਰੂਰ ਦੇ ਵਿੱਚ ਲੈ ਕੇ ਆਂਦੇ ਏਮਜ਼ ਵਰਗੇ ਤੇ ਹੁਣ ਵੀ। ਸੋ ਉਹਨਾਂ ਦੀ ਵੱਡੀ ਗੱਲ ਹੈ ਤੇ ਲੋਕ ਉਹਨਾਂ ਤੇ ਵਿਸ਼ਵਾਸ ਵੀ ਇਸੇ ਕਰਕੇ ਕਰਦੇ ਆ ਕਿ ਉਹ ਆਪਣੀ ਗ੍ਰਾਂਟ ਨੂੰ ਗੁਰੂ ਦੀ ਗੋਲਕ ਸਮਝਦੇ ਆ। ਜਦ ਲੋਕਾਂ ਨੂੰ ਇਹ ਪਤਾ ਹੀ ਨਹੀਂ ਸੀ ਕਿ ਐਮਪੀ ਦੀ ਗ੍ਰਾਂਟ ਹੁੰਦੀ ਜਾਂ ਨਹੀਂ, ਉਸ ਵੇਲੇ ਵੀ ਸਰਦਾਰ ਮਾਨ ਨੇ ਦੱਸਿਆ ਕਿ ਐਮਪੀ ਦੀ ਇੰਨੀ ਗ੍ਰਾਂਟ ਵੀ ਆਉਂਦੀ ਹੈ। ਸੋ ਲੋਕਾਂ ਨੂੰ ਤਾਂ ਜਾਗਰੂਕ ਹੋਏ ਤੇ ਅੱਜ ਵੀ ਰੁੜ੍ਹੇ ਜਾਂਦੇ ਨੂੰ ਜੇ ਪੰਜਾਬ ਦੀ ਕੋਈ ਗੱਲ ਕਰ ਸਕਦਾ ਹੈ ਤੇ ਉਹ ਸਿੱਖਾਂ ਦਾ ਲੀਡਰ ਸਰਦਾਰ ਸਿਮਰਨਜੀਤ ਸਿੰਘ ਮਾਨ ਕਰ ਸਕਦਾ।
ਧਾਰਮਿਕ ਮੁੱਦਿਆਂ ਦੇ ਨਾਲ ਜਿੱਦਾਂ ਜੀ ਸਮਾਜਿਕ ਕਿਹੜੇ ਮੁੱਦੇ ਜਿਨ੍ਹਾਂ ਨੂੰ ਲੋਕਾਂ ਨੂੰ ਜਾਗਰੂਕ ਕਰਨ ਦੀ ਬਹੁਤ ਬੇਹੱਦ ਲੋੜ ਹੈ?
ਦੇਖੋ ਜੀ, ਇੱਕ ਤਾਂ ਸਭ ਤੋਂ ਵੱਡੀ ਗੱਲ ਸਾਡੇ ਨਸ਼ੇ ਨਾਲ ਨਸਲਕੁਸ਼ੀ ਹੋ ਰਹੀ ਹੈ। ਸਾਡੀ ਜਵਾਨੀ ਜਿਹੜੀ ਆ, 80% ਪੰਜਾਬ ਦੇ ਬੱਚੇ ਜਿਹੜੇ ਪੈਦਾ ਕਰਨ ਦੀ ਸ਼ਕਤੀ ਖਤਮ ਕਰ ਚੁੱਕੇ ਆ। ਜਿਹੜੇ ਬਾਕੀ ਕਰੀਮ ਸਾਡੀ ਹੈ ਉਹ ਵਿਦੇਸ਼ਾਂ ਦੇ ਵਿੱਚ ਜਾ ਚੁੱਕੀ ਹੈ। ਜਿਹੜਾ ਸਾਡਾ ਸਿਰ ਚੁੱਕਣ ਵਾਲਾ ਨੌਜਵਾਨ, ਉਹਨੂੰ ਗੈਂਗਸਟਰ ਕਹਿ ਕੇ ਤੇ ਉਹਨਾਂ ਨੂੰ ਗੋਲੀ ਦੇ ਘਾਟ ਉਤਾਰਿਆ ਗਿਆ ਹੈ। ਉਸ ਤੋਂ ਬਾਅਦ ਸਾਡੇ ਨੌਜਵਾਨ ਜਿਹੜੇ ਨਸ਼ਾ ਬੰਦ ਕਰਾਉਣ ਦੀ ਜਿਨ੍ਹਾਂ ਨੇ ਗੱਲ ਕੀਤੀ ਸੀ, ਉਹਨਾਂ ਨੂੰ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਹੈ। ਜਿਹੜੇ ਕਿਸਾਨ ਸੰਘਰਸ਼, ਕਿਸਾਨੀ ਸੰਘਰਸ਼ ਜਿਹੜਾ ਹੈ, ਉਹ ਖੱਟੜ ਸਰਕਾਰ, ਹਰਿਆਣੇ ਦੀ ਗੌਰਮੈਂਟ ਨੇ ਟੇਢੇ ਢੰਗ ਨਾਲ ਸਾਡਾ ਨੌਜਵਾਨ ਪੰਜਾਬ ਦੀ ਧਰਤੀ ਤੇ ਆਣ ਕੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਹੈ। ਸੋ ਕਦੀ ਵੀ ਸਾਡੇ ਮੁੱਖ ਮੰਤਰੀ ਨੇ ਇਹ ਨਹੀਂ ਕਿਹਾ ਕਿ ਤੁਸੀਂ ਉਹਨਾਂ ਤੇ 307 ਤੇ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਸੋ ਇਹ ਜਿਹੜੀਆਂ ਗੱਲਾਂ ਦਿੱਲੀ ਨੂੰ ਮੁੱਖ ਕਰਕੇ ਸਾਡੇ ਪੰਜਾਬ ਦੇ ਲੋਕ, ਰਵਾਇਤੀ ਲੋਕ ਕਰਦੇ ਆ। ਪੰਜਾਬ ਨੂੰ ਤੇ ਜਾਂ ਪੰਥਕ ਹਲਕੇ ਨੂੰ ਇਹ ਚੀਜ਼ਾਂ ਪਸੰਦ ਨਹੀਂ। ਸਾਡੇ ਲੋਕ ਚਾਹੁੰਦੇ ਆ ਕਿ ਸਾਡੇ ਵਾਸਤੇ ਸਾਡਾ ਲੀਡਰ ਮਰੇ ਤੇ ਜੀਵੇ। ਸੋ ਇਸ ਕਰਕੇ ਇਹ ਉਹ ਹੀ ਕਰ ਸਕਦਾ ਜਿਹਦੇ ਹਿਰਦੇ 'ਚ ਦਰਦ ਹੈ ਤੇ ਜਿਹੜਾ ਪੰਥ ਦੀ ਗੱਲ ਕਰ ਸਕਦਾ। ਸੋ ਮੈਂ ਸਮਝਦਾ ਕਿ ਇਹ ਜਿਹੜੀ ਪਾਰਟੀ ਹੈ, ਇਹਨਾਂ ਲੋਕਾਂ ਦੀ ਪਾਰਟੀ ਹੈ, ਆਪਣੀ ਆਪ ਦੀ ਪਾਰਟੀ ਹੈ। ਇਹਨੂੰ ਜੇ ਬਲ ਮਿਲਦਾ ਹੈ ਤੇ ਅਸੀਂ ਐਜੂਕੇਸ਼ਨ ਦਾ ਪ੍ਰਬੰਧ, ਹੈਲਥ ਦਾ ਪ੍ਰਬੰਧ ਤੇ ਜਿਹੜੀਆਂ 1947 ਤੋਂ ਲੈ ਕੇ ਸਾਡੇ ਕੋਲ ਇੱਕੋ ਹੀ ਚੀਜ਼ ਹੈ, ਗਲੀਆਂ ਨਾਲੀਆਂ 'ਚ ਅਸੀਂ ਉਲਝੇ ਫਿਰਦੇ ਹਾਂ। ਇਹਨਾਂ 'ਚੋਂ ਉੱਪਰ ਉੱਠ ਕੇ ਅਸੀਂ ਜਿਹੜੀ ਗੁਰੂ ਦੀ ਗੋਲਕ ਹੈ, ਉਹਨੂੰ ਗਰੀਬ ਦਾ ਮੂੰਹ ਬਣਾਉਣ ਦੇ ਵਿੱਚ ਵੀ ਸਫਲ ਹੋਵਾਂਗੇ, ਆਪਣੇ ਅਫਸਰ ਪੈਦਾ ਕਰਾਂਗੇ, ਆਪਣਾ ਸਾਰਾ ਕੁਝ ਕਰਾਂਗੇ। ਸੋ ਜਿਹਦੇ ਨਾਲ ਸਾਡੇ ਲੋਕ ਲਾਈਨਾਂ 'ਚ ਲੱਗ ਕੇ ਆਟਾ ਦਾਲ ਨਹੀਂ ਮੰਗਣਗੇ। ਜਿਹਦਾ ਬੱਚਾ ਗੁਰੂ ਦੀ ਗੋਲਕ 'ਚੋਂ ਜਾਂ ਸਾਡੀ ਗ੍ਰਾਂਟ ਦੇ ਵਿੱਚੋਂ SGPC ਦਾ ਜਾਂ ਸਾਡੇ ਇਸ ਪਾਰਲੀਮਾਨੀ ਹਲਕੇ ਦੀ ਗ੍ਰਾਂਟ ਦੇ ਨਾਲ ਪੜ੍ਹ ਜੂਗਾ ਤੇ ਉਹ ਅਫਸਰ ਬਣ ਜੂਗਾ, ਫਿਰ ਉਹਦੇ ਮਾਂ ਪਿਓ ਆਟਾ ਦਾਲ ਲਾਈਨਾਂ 'ਚ ਲੱਗ ਕੇ ਨਹੀਂ ਮੰਗਦੇ, ਉਹ ਸ਼ਰਮ ਮਹਿਸੂਸ ਕਰਦੇ ਆ। ਸੋ ਅਸੀਂ ਆਪਣੇ ਉਹ ਜਿਹੜੀਆਂ ਸਾਡੇ ਗੁਰੂ ਨੇ ਸਰਦਾਰੀਆਂ ਬਖਸ਼ੀਆਂ, ਉਹਨਾਂ ਸਰਦਾਰੀਆਂ ਨੂੰ ਬਹਾਲ ਕਰਨ ਵਾਸਤੇ ਆਪਣੀ ਸਿੱਖ ਸਿਆਸਤ ਸਿਰਜਣੀ ਚਾਹੁੰਦੇ ਆ। ਜੇ ਅੱਜ ਵੀ ਸਾਡੇ ਨੌਜਵਾਨ ਆਪਣੀ ਸਿਆਸਤ ਸਿਰਜਣ ਦੇ ਵਿੱਚ ਨਾਕਾਮ ਰਹੇ, ਵਿਰੋਧੀ ਧਿਰਾਂ ਦੇ ਗਲਾਵੇ ਦੇ ਵਿੱਚ ਆ ਕੇ ਉਹ ਦਿੱਲੀ ਨੂੰ ਵੋਟ ਪਾ ਬੈਠੇ, ਫਿਰ ਅਸੀਂ ਕਿਤੇ ਨਾ ਕਿਤੇ ਆਉਣ ਵਾਲੇ ਆਪਣੇ ਬੱਚਿਆਂ ਨੂੰ ਜਿਹੜੇ ਆ ਉਹ ਸਵਾਲਾਂ ਦੇ ਘੇਰੇ 'ਚ ਆਵਾਂਗੇ ਕਿ ਤੁਸੀਂ ਆਪਣੀ ਸਿਆਸਤ ਸਿਰਜਣ ਦੇ ਵਿੱਚ ਕਾਮਯਾਬ ਕਿਉਂ ਨਹੀਂ ਹੋਏ। ਉਹ ਪਹਿਲੇ ਦਿਨ ਤੋਂ ਸਰਦਾਰ ਭਾਈ ਅੰਮ੍ਰਿਤਪਾਲ ਸਿੰਘ ਨੇ ਜਦੋਂ ਪੰਜਾਬ ਦੇ ਵਿੱਚ ਐਂਟਰੀ ਕੀਤੀ ਹੈ, ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ। ਸੋ ਜਦੋਂ ਬੀਬੀ ਜੀ ਨੂੰ ਇਹਨਾਂ ਨੇ ਪਹਿਲਾਂ ਅਜਨਾਲੇ ਵਾਲੀ ਘਟਨਾ 'ਚ ਗ੍ਰਿਫਤਾਰ ਕੀਤਾ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ, ਤੇ ਉਸ ਵੇਲੇ ਦਾਸ ਨੂੰ ਵੀ ਗ੍ਰਿਫਤਾਰ ਨਾਲ ਕੀਤਾ ਗਿਆ। ਉਸ ਤੋਂ ਬਾਅਦ ਇਹਨਾਂ ਨੇ ਹੁਣ ਬੀਬੀ ਜੀ ਨੂੰ ਗ੍ਰਿਫਤਾਰ ਕੀਤਾ, ਨਾਲ ਸਾਡੀਆਂ ਭੈਣਾਂ ਨੂੰ ਹੋਰ ਕੀਤਾ। ਉਸ ਵੇਲੇ ਵੀ ਮੈਂ ਮੋਰਚੇ ਦੇ ਵਿੱਚ ਸਾਂ ਤੇ ਮੈਨੂੰ ਵੀ ਨਾਲ ਗ੍ਰਿਫਤਾਰ ਕਰ ਲਿਆ। ਸੋ ਮੇਰੀ ਤਾਂ ਟਿਕਟ ਵੀ ਜੇਲ੍ਹ ਦੇ ਵਿੱਚ ਅਨਾਉਂਸ ਹੋਈ ਹੈ ਸਰਦਾਰ ਮਾਨ ਵੱਲੋਂ, ਤੇ ਮੈਂ ਚਾਹੁੰਦਾ ਸੀ ਕਿ ਪਹਿਲਾਂ ਇਸ ਹਲਕੇ ਤੋਂ, ਪੰਥਕ ਹਲਕੇ ਤੋਂ ਦੀਪ ਸਿੰਘ ਸਿੱਧੂ ਨੂੰ ਕੈਂਡੀਡੇਟ ਬਣਾਵਾਂ ਆਪਣੀ ਸੀਟ ਤੋਂ ਤੇ ਉਹਨੂੰ ਮੈਂ ਪਾਰਲੀਮੈਂਟ ਦੇ ਵਿੱਚ ਭੇਜਾਂ, ਪਰ ਉਹ ਸਾਡੇ ਤੋਂ ਇਸ ਸਰਕਾਰ ਨੇ ਖੋਹ ਲਿਆ ਹੀਰਾ ਸਾਡਾ ਕੌਮ ਦਾ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਬੇਨਤੀਆਂ ਕੀਤੀਆਂ, ਤਾਂ ਹੀ ਟਿਕਟ ਅਨਾਉਂਸ ਲੇਟ ਕਰਨ ਦਾ ਮਤਲਬ ਇਹ ਹੀ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਥੋਂ ਲੜਾਈਏ। ਪਰ ਉਹਨਾਂ ਦਾ ਮੈਸੇਜ ਇਹ ਆਇਆ ਬੀਬੀ ਜੀ ਦੇ ਰਾਹੀਂ ਕਿ ਅਸੀਂ ਬਲੇਰ ਸਾਹਿਬ ਦੀ ਸਪੋਰਟ ਕਰਾਂਗੇ ਤੇ ਮੈਂ ਇਹ ਇਲੈਕਸ਼ਨ ਨਹੀਂ ਲੜਨੀ। ਸੋ ਇਹ ਬਹੁਤ ਜ਼ਿਆਦਾ ਸਾਡੇ ਯਤਨ ਦੇ ਕਰਨ ਦੇ ਬਾਵਜੂਦ ਵੀ ਨਹੀਂ, ਅਸੀਂ ਜੇ ਮੈਂ ਬਾਹਰ ਹੁੰਦਾ ਤੇ ਸ਼ਾਇਦ ਅਜੇ ਹੋਰ ਡਿਲੇ ਕਰ ਲੈਂਦੇ, ਪਰ ਮੇਰੇ ਅੰਦਰ ਹੋਣ ਦੇ ਬਾਵਜੂਦ ਉਸ ਤੋਂ ਬਾਅਦ ਪਰਿਵਾਰ ਨੇ ਕਹਿ ਕੇ ਮੇਰੀ ਸੀਟ ਅਨਾਉਂਸ ਕਰਾਈ ਹੈ। ਮੈਨੂੰ ਉਹਨਾਂ ਨੇ ਸਿਰੋਪਾ ਵੀ ਦਿੱਤਾ ਹੈ ਤੇ ਮੈਨੂੰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਤਨ ਮਨ ਧਨ ਨਾਲ ਜਿਹੜਾ ਟਾਂਗ ਰਹੇ ਆਪਣੀਆਂ ਦੁਕਾਨਾਂ ਦੇ ਵਿੱਚ ਦਫ਼ਤਰ ਵੀ, ਤੇ ਨਾਲ ਅਸੀਂ ਪੂਰਾ ਵੱਧ ਚੜ੍ਹ ਕੇ ਸਹਿਯੋਗ ਕਰਾਂਗੇ ਹਲਕੇ ਦੇ ਵਿੱਚ।
ਉਹਨਾਂ ਦੇ ਪਰਿਵਾਰ ਤਾਈਂ ਵੀ ਪਹੁੰਚ ਹੋਈ ਸੀ ਤੁਹਾਡੀ ਕਿ ਉਹਨਾਂ ਨੂੰ ਕਿਸੇ ਨੂੰ ਟਿਕਟ?
ਹਾਂ ਜੀ, ਅਸੀਂ ਤਾਂ ਪਰਿਵਾਰ ਨੂੰ, ਵਾਰਸ ਪੰਜਾਬ ਦੀ ਜਥੇਬੰਦੀ ਨੂੰ ਕਿਹਾ ਸੀ, ਕਿਉਂਕਿ ਦੀਪ ਸਿੰਘ ਸਿੱਧੂ ਦੀ ਜਥੇਬੰਦੀ ਹੈ ਵਾਰਸ ਪੰਜਾਬ ਦੀ, ਉਹਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਨੇ, ਇਹ ਉਹਨਾਂ ਨੂੰ ਦੇਣ ਦਾ ਮਾਨ ਸਾਹਿਬ ਨੇ ਐਲਾਨ ਅਸੀਂ ਕੀਤਾ ਸੀ, ਪਰ ਉਹਨਾਂ ਨੇ ਫਿਰ ਮੁੜ ਕੇ ਕਹਿ ਕੇ ਜਿਹੜੀ ਉਹ ਸਾਡੀ ਟਿਕਟ ਅਨਾਉਂਸ ਕਰਾਈ ਹੈ। ਸੋ ਅਸੀਂ ਦੋ ਨਹੀਂ ਆ। ਜੇ ਦੀਪ ਸਿੰਘ ਸਿੱਧੂ ਨੇ ਕਿਹਾ ਕਿ ਪੰਜਾਬ ਨੂੰ ਜੇ ਕੋਈ ਬਚਾ ਸਕਦਾ ਤੇ ਉਹ ਉਹਨਾਂ ਦਾ ਲੀਡਰ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ, ਜਿਹਨੇ ਲੈ ਕੇ ਦੇਣੇ ਹੱਕ ਪੰਜਾਬ ਦੇ। ਸੋ ਉਹ ਚੀਜ਼ਾਂ ਜਿਹੜੀਆਂ ਨੌਜਵਾਨਾਂ ਦੇ ਵਿੱਚ ਘਰ ਕਰ ਗਈਆਂ ਹੈ ਤੇ ਅੱਜ ਨੌਜਵਾਨ ਪੱਬਾਂ ਭਾਰ ਹੋਏ ਆ ਕਿ ਇੱਕੋ ਹੀ ਸਾਡੀ ਖੇਤਰੀ ਪਾਰਟੀ ਹੈ ਜਿਹਨੂੰ ਅਸੀਂ ਸੁਰਜੀਤ ਕਰਨਾ ਹੈ, ਜਿਹਨੂੰ ਅਸੀਂ ਆਉਣ ਵਾਲੇ 27 ਦੇ ਵਿੱਚ ਵੀ ਤੇ ਅੱਜ ਵੀ ਤੇ SGPC ਦੇ ਵਿੱਚ ਵੀ ਅਸੀਂ ਸੇਵਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਦੇਣੀ ਹੈ।